ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ, ਸਰਾਂਵਾਲੀ ਪਿੰਡ ਦੇ ਵਿੱਚ ਆ ਤੇ ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਇੱਕ ਜਰਸੀ ਨਸਲ ਦੇ ਵਿੱਚ ਪੈਂਦੀ ਵਹਿੜ ਮਿੱਤਰੋ ਤੁਹਾਨੂੰ ਵਿਖਾਉਣੀ ਹੈ, ਐਚ ਐਫ ਦੇ ਨਾਲ ਕ੍ਰਾਸ ਆ। ਰੰਗ ਆ ਜਿਹੜਾ ਉਹ ਐਚ ਐਫ ਵਾਲਾ ਵਾ, ਫੇਸ ਦੀ ਕੁਆਲਿਟੀ, ਸਰੀਰਕ ਦਾ ਢਾਂਚਾ ਵਾ ਜਿਹੜਾ ਉਹ ਜਰਸੀ ਵਾਲਾ ਵਾ। ਇਹਦਾ ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਸਾਰੀ ਗੱਲਬਾਤ ਕਰ ਲੈਂਦੇ ਆਪਾਂ ਨੂੰ ਜਾਣਕਾਰੀ ਇਸੇ ਪਿੰਡ ਦਾ ਬਾਈ ਅਮਨਾ ਹੀ ਦਊਗਾ। ਆਓ ਕਰਦੇ ਆਂ ਗੱਲਬਾਤ ਬਾਈ ਦੇ ਨਾਲ। ਅਮਨੇ ਬਾਈ, ਕੀ ਹਾਲ ਆ ਵੀਰੇ?
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਅੱਛਾ ਅਮਨੇ ਬਾਈ, ਜਰਸੀ ਵੈੜ ਵੇਚਣੀ ਆਪਾਂ ਹਨਾ?
ਹਾਂ ਬਾਈ, ਇਹ ਆਪਣੇ ਮੰਨ ਲਓ ਘਰਾਂ ਦੀ ਹੋਈ ਆ।
ਠੀਕ ਆ ਵੀਰੇ।
ਉਹ ਆਪ ਰੇਹ ਰੂ ਪਾਉਂਦੇ ਆ, ਦੂਰ ਗਏ ਵੇ ਆ, ਹਾਂ।
ਠੀਕ ਆ ਠੀਕ ਆ ਅਮਨੇ ਬਾਈ, ਫਿਰ ਇਹ ਕਿੰਨਵਾਂ ਸੂਆ ਸੂਣਾ?
ਇਹ ਦੂਜਾ ਸੂਆ ਸੂਣੀ ਹੈ ਬਾਈ।
ਪਹਿਲੇ ਸੂਏ ਕਿੰਨਾ ਕੁ ਦੁੱਧ ਦਾ ਦੱਸਿਆ?
ਪਹਿਲੇ ਸੂਏ ਵੀਹ ਬਾਈ ਕਿਲੋ ਦੁੱਧ ਦਿੱਤਾ ਉਹ ਆਂਦੇ।
ਠੀਕ ਆ ਬਾਈ।
ਹਾਂਜੀ।
ਦਿਨ ਕਿੰਨੇ ਲੈ ਜੂਗੀ ਅਮਨੇ ਬਾਈ?
ਦਿਨ ਬਾਈ ਇਹਦੇ ਦਸ ਪਏ ਆ ਕਾਪੀ ਦੇ ਹਿਸਾਬ ਨਾਲ।
ਠੀਕ ਆ, ਫਿਰ ਤਾਂ ਥੱਲੋਂ ਚੰਗੀ ਬਣ ਜੂ ਹਨਾ?
ਚੰਗੀ ਬਣੂਗੀ ਥੱਲਿਓਂ, ਹਾਂ।
ਪਾਸਾ ਹੌਲਾ ਰੱਖਦੀ ਜਾਂ ਪਹਾੜੀ ਹੋਊਗੀ ਉਨੀ ਕੀ?
ਤੇ ਉਹਦਾ ਤਾਂ ਭਾਲ ਭੁਲ ਹੋਵੇ ਬਾਈ ਮਾੜਾ ਮੋਟਾ ਹਨਾ।
ਹਾਂ, ਆਪਾਂ ਨੂੰ ਕਨਫਰਮ ਨਹੀਂ।
ਹਾਂ, ਬਾਹਲਾ ਪਤਾ ਨਹੀਂ ਆਪਾਂ
ਠੀਕ ਆ ਬਾਈ, ਠੀਕ ਆ। ਦਿਨ ਕਿੰਨੇ ਪੈ ਜਾਂਦੇ ਹਜੇ ਬਾਈ?
ਦਿਨ ਬਾਈ ਦਸ ਬਾਰਾਂ ਦੇ ਪਏ ਆ।
ਦਸਾਂ ਬਾਰਾਂ ਦਿਨਾਂ ਜਦੋਂ ਸੋਹਣੀ ਤਿਆਰ ਹੋ ਜੂ ਥੱਲੋਂ ਹਨਾ?
ਹਾਂ, ਨਹੀਂ ਸੋਹਣੀ ਥੱਲਿਓਂ ਤਾਂ ਵਧੀਆ ਤਿਆਰ ਹੋ ਜੂ।
ਹੂੰ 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 ਅੱਛਾ ਅਮਨੇ ਬਾਈ, ਤੇ ਠੰਡੀ ਠੰਡੀ ਰਹੀ ਚੋਣ?
ਹਾਂ, ਠੰਡੀ ਰਹੀ ਵਧੀਆ।
ਠੀਕ ਆ। ਰੇਟ ਬਾਈ ਅਮਨੇ ਕੀ ਕਰਨਾ?
ਘਰ ਦੀ ਹੋਈ ਆ ਮੰਨ ਲਓ ਇਹਨਾਂ ਦੀ।
ਠੀਕ ਆ, ਠੀਕ ਆ।
ਹਾਂ ਹਾਂ।
ਰੇਟ ਬਾਈ ਕੀ ਕਰਨਾ?
ਰੇਟ ਬਾਈ ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ ਰੁਪਏ, ਮਾਨਤਾਨ ਵਿੱਚ ਠੀਕ ਆ।
ਮਾਨਤਾਨ ਕਰ ਦੇਣਗੇ।
ਕੱਢੀ ਬਾਹਰੋਂ ਤੋਰੀ ਅਮਨੇ।
ਹੂੰ।
ਲੈ ਵੀ ਮਿੱਤਰੋ, ਦੂਜਾ ਸੂਆ ਸੂਣਾ ਵਾ ਇਹਨੇ, ਪਹਿਲੇ ਸੂਏ ਵੀ ਬਾਈ ਕਿਲੋ ਦੁੱਧ ਇਹਨੇ ਦਿੱਤਾ ਹੋਇਆ ਵਾ। ਮਤਲਬ ਜਿਹੜਾ ਕਲਰ ਆ ਜਾਂਦਾ ਉਹ ਐਚ ਐਫ ਵਾਲਾ ਵਾ, ਢਾਂਚਾ ਤੇ ਫੇਸ ਕੁਆਲਿਟੀ ਹੈ ਜਿਹੜੀ ਉਹ ਜਰਸੀ ਵਾਲੀ। ਮਤਲਬ ਜਰਸੀ ਦਾ ਐਚ ਐਫ ਦਾ ਕ੍ਰਾਸ, ਕਈ ਵਾਰੀ ਹੁੰਦਾ ਆਪਾਂ ਐਚ ਐਫ ਦੇ ਜਰਸੀ ਦਾ ਸੀਮਨ ਰਖਵਾ ਦਿੰਦੇ ਉਹ ਚੀਜ਼ ਦੇ ਨਾਲ ਵੀ ਇਹ ਪ੍ਰਿੰਟ ਆ ਜਾਂਦਾ ਵਾ।
ਕਿੱਧਰ ਨੂੰ ਤੋਰਾਂ?
ਲੇਵੇ ਭਾਂਡੇ ਦੀ ਤਿਆਰੀ ਹੁਣ ਵੀ ਚੰਗੀ ਆ, ਪਰ ਹਜੇ ਵੀ ਦਸ ਦਿਨ ਪਿਆ, ਦਸਾਂ ਦਿਨਾਂ ਦੇ ਬਹੁਤ ਸੋਹਣੀ ਤਿਆਰ ਹੋ ਜਾਣਾ ਥੱਲੋਂ ਮਿੱਤਰੋ। ਬਣਦੀ ਬਣਾਉਂਦੀ ਚੰਗੀ ਆ ਬਾਈ। ਇਹਦੇ ਨੱਬੇ ਹਜ਼ਾਰ ਰੁਪਈਆ ਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਦੇਖ ਸਕਦੇ ਹੋ ਤੁਸੀਂ ਮਿੱਤਰੋ, ਸੋਹਣੀ ਇਹਨੇ ਤਿਆਰ ਹੋਣਾ ਵਾ ਥੱਲੋਂ ਤੋਂ ਮਿੱਤਰੋ। ਜਿਵੇਂ ਜਿਵੇਂ ਦਾ ਟਾਈਮ ਆਊਗਾ ਉਵੇਂ ਉਵੇਂ ਇਹਨੇ ਕਰਮਾਂ ਨੇ ਚੰਗੀ ਨਿਖਰ ਜਾਣਾ, ਚੰਗੀ ਤਿਆਰੀ ਫੜ ਜਾਣੀ ਇਹਨੇ ਤੇ ਸੋਹਣੀ ਇਹਨੇ ਤਿਆਰ ਹੋ ਜਾਣਾ ਥੱਲੋਂ। ਰੇਟ ਆ ਜਿਹੜਾ ਉਹ ਇਹਦਾ ਹੈਗਾ ਵਾ ਨੱਬੇ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਬਾਕੀ ਆ। ਤੇ ਨੰਬਰ ਬਾਈ ਆਪਣੇ ਫਿਰ ਇਹਨਾਂ ਦਾ ਸਕਰੀਨ ਤੇ ਹੀ ਲਾ ਦਿਆਂਗੇ ਹਨਾ?
ਹਾਂ, ਨੰਬਰ ਸਕਰੀਨ ਤੇ ਲਾ ਦੇ ਬਾਈ।
ਹਾਂ, ਨੰਬਰ ਲਾ ਦਿਆਂਗੇ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ।
ਉਹ ਮੈਂ ਲਿਖਾ ਦਿੰਦਾ, ਮੈਨੂੰ ਬਾਹਲਾ ਯਾਦ ਨਹੀਂ।